ਆਇਆ ਆਪਾਂ। ਹਾਏ ਹਾਏ, ਕਿੱਥੇ?
ਇੱਧਰ ਗੁੰਗਾ ਵੀ ਪਹੁੰਚਿਆ ਹੋਇਆ। ਮਾਨੇ ਨੂੰ ਪਤੌੜ ਲੈਣੇ ਖਵਾ ਕੇ। ਇੱਧਰ ਕਹਿੰਦੇ ਜੀਰ ਵੀ ਆ ਗਿਆ। Hello guys, welcome to my new vlog. ਇਹ ਦੇਖੋ, ਆਪਾਂ ਚਾਹ ਨਾਲ ਪਕੌੜੇ ਖਾਣ ਲੱਗੇ। ਹੁਣ ਪਕੌੜੇ ਖਾ ਕੇ ਆਪਾਂ ਚੱਲਦੇ ਆ ਲਹਿਰੇ। ਇੱਧਰ ਲੱਖਾ ਵੀ ਖਾ ਰਿਹਾ ਕਹਿੰਦੇ।
ਇਹ ਕਹਿੰਦੇ ਲਫਾਫੇ ਚ ਵੀ ਲੈ ਕੇ
ਕਹਿੰਦਾ ਮੈਨੂੰ ਆਰਨੀ ਕਿਹਾ ਕਰੋ, ਆਰਨੀ ਦਾ ਫੈਨ ਆ ਬਾਹਲਾ ਵੱਡਾ।
ਗਾਇਸ।
ਅਸੀਂ ਤਾਂ ਖਾ ਰਹੇ ਆ। ਚਲੋ ਫਿਰ ਚੱਲਦੇ ਆ ਲੈ। ਹਾਂ, ਤੇ ਤੂੰ ਖਾ ਲਓ। ਇੱਧਰ ਗੁੰਗਾ ਵੀ ਪਹੁੰਚਿਆ ਹੋਇਆ। ਪਕੌੜੇ ਪਕੌੜੇ ਖਾ ਕੇ ਆ ਗਏ। ਲਹਿਰੇ ਆਪਾਂ ਜਾਂਦੇ ਹਾਂ, ਲਹਿਰੇ ਵਾਲਾ ਸਿਸਟਮ ਕੈਂਸਲ ਹੋ ਗਿਆ।
ਅੱਜ ਲੱਦਣ ਆਏ ਗੱਡੀ 'ਚ।
ਤੇ ਆਪਾਂ ਸਮਾਨ ਲੱਦਣ ਆ ਗਏ ਫਲੋਰ।
ਫਲੋਰ ਨਹੀਂ ਹੋਏ ਸਾਰਥੀ।
ਸਕਾਰਪੀਓ ਇੱਧਰ। ਲਓ ਜੀ, ਮੁੰਡੇ ਨੇ ਇੱਧਰ ਸਮਾਨ ਲੱਦਤਾ ਕਹਿੰਦੇ ਔਖੇ ਸੌਖੇ। ਤੇ ਇੱਧਰ ਮੋਹਿਤ, ਇਹਦਾ ਨਾਮ ਮੋਹਿਤ ਹੈ।
ਰਾਮੂ ਗਈ ਜਾਂਦਾ ਤੈਨੂੰ ਪਹਿਲਾਂ ਵਾਲਾ।
ਕੀ ਦਿਖਾਣਾ, ਲੋਕਾਂ ਦੇ ਵੱਲ ਨੂੰ ਚਿੱਟੇ ਹੁੰਦੇ ਨੇ।
ਰੱਖਦਾ ਇਹਦੇ ਵਿੱਚ ਕੰਬਲ।
ਉਹਨਾਂ ਨੇ ਕਾਲਾ ਕਰ ਰੱਖਿਆ। ਲੈ ਇੱਧਰ ਧੁੱਪ ਸੇਕ ਰਹੇ ਨੇ।
ਹਾਂ, ਲੋਹੜੀ ਦਾ ਪ੍ਰੋਗਰਾਮ।
ਲਓ ਜੀ।
ਤੇ ਆਪਾਂ ਮਾਨੇ ਨੂੰ ਪਤੌੜ ਲੈਣੇ ਖਵਾ ਕੇ।
ਹਾਂ ਬਾਈ, ਮੈਂ ਤਾਂ ਪਕੌੜ ਖਾਂਦੇ ਨਹੀਂ।
ਕਿੰਨੇ ਖਾਏਗਾ ਮਾਨੇ?
ਤੂੰ ਵੀ ਨਹੀਂ ਖਾਂਦਾ।
ਮੈਨੂੰ ਆਪ ਹੋ ਗਿਆ। ਇੱਧਰ ਮੋਦੀ ਆ, ਕਹਿੰਦੇ ਪੈਂਟ ਸ਼ਰਟ ਪਾ ਕੇ ਆਇਆ।
ਕੇਸ ਕੇ ਮੈਂ।
ਇੱਧਰ ਕਾਲੂ ਨੇ ਜਿੱਪ ਖਰਾਬ ਕਰ ਲਈ ਲੈ ਕੋਟ ਦੀ।
ਸਮਾਨ ਤੇ ਜਾਣਾ, ਸਮਾਨ ਤੇ।
ਇੱਧਰ ਕਹਿੰਦੇ ਜੀਰ ਵੀ ਆ ਗਿਆ ਮੇਰੇ ਕੋਲ ਪਤੌੜ ਖਾਣ। ਇੱਧਰ ਲੈ ਮੁੰਡੇ ਨੇ ਜਿੱਪ ਖਰਾਬ ਕਰ ਲਈ।
ਬਾਬਾ ਬਾਬਾ ਮਾਂ।
ਲੋ ਬਾਬੇ, ਆਪਾਂ ਚੱਕੀ ਦਾ ਆਟਾ ਧਰ ਕੇ ਆ ਗਏ ਹੁਣ ਪਿਹਾਨ ਵਾਸਤੇ। ਥੋੜਾ ਜਿਹਾ ਆਟਾ ਨਾਲ ਲੈ ਆਏ। ਆਪਾਂ ਆਟਾ ਧਰ ਕੇ ਆ ਗਏ ਸੀ ਤੇ ਆਪਾਂ ਹੁਣ ਲੈ ਕੇ ਚੱਲੇ ਆ। ਅਰੇ ਸਾਡੇ ਟੈਫੀ, ਕੀ ਨਾਮ ਹੈ ਇਹਦਾ? ਸੰਧੂ। ਚਲੇ ਹੈਲੋ ਗਾਇਸ।
Hello guys.
ਉਹ ਸਾਡੀ ਕੀ ਨਾਮ ਹੈ ਇਹਦਾ? ਟੈਫੀ। ਟੈਫੀ ਕਿ ਕੈਫੀ? ਇੱਕ ਬਿੱਲੀ ਪਿੱਛੇ ਲੜਨ ਲੱਗ ਰਹੀ ਹੈ। ਕੀ ਕਹਿੰਦੀ ਆ ਸੰਡੂ? ਓਹੋ, ਰੋਣ ਲੱਗਿਆ। ਆਪਾਂ ਹੋਰ ਲਿਆਵਾਂਗੇ। ਬਿੱਲੀ ਪਿੱਛੇ ਰੋਣ ਲੱਗ ਪਈ। ਜੀ ਆਪਾਂ ਹੁਣ ਚੱਲੇ ਬਾਬੇ ਲਹਿਰੇ, ਚੱਕੀ ਦਾ ਆਟਾ ਰੱਖ ਕੇ ਆ ਗਏ ਸੀ। ਤੇ ਇੱਧਰ ਦੇਖੋ, ਜੋਤ ਲੱਗ ਰਹੀ ਆ ਟੈਫੀ ਨਾਲ ਖੇਡਣ। What your name?
ਇਹਦਾ ਨਾਮ ਪਰੀ ਆਈ ਐ। ਚੱਲੀਏ ਪਰੀ। ਤੇ ਹੁਣ ਜਾਂਦੇ ਆ ਅਸੀਂ ਲਹਿਰੇ।
ਚਲੋ।
ਆਇਆ ਸੰਧੂ, ਮੈਂ ਲਹਿਰੇ ਜਾ ਰਿਹਾ ਹਾਂ, ਚੱਲੇਗਾ?
ਮੈਂ ਨਹੀਂ ਆਉਣਾ।
ਚੱਲਣਾ ਲਹਿਰੇ?
ਪੂਰੀ ਪੂਰੀ ਨੂੰ ਕਹਿ ਦੇਂਗਾ।
ਆ ਕੈਥੀ ਸਾਡੀ ਦੇਖੋ ਕਿੱਧਰ ਭੱਜੀ ਫਿਰਦੀ ਆ, ਬਾਹਰ ਨਿਕਲਣ ਨੂੰ ਫਿਰਦੀ ਆ ਹੁਣ ਇਹ ਵੀ ਗੇਟ ਖੁੱਲੇ ਉਹਦੀ ਭੱਜੂਗੀ। ਚਲੋ ਫਿਰ ਲੈ ਕੇ ਜਾਂਦੇ ਆ, ਮਿਲਦੇ ਆ। ਇੰਨੀ ਠੰਡ ਲੱਗਦੀ ਆ ਤਾਂ ਵੀ
ਸਹੀ ਚਲੋ।
ਗਰਮ ਜਿਹਾ ਲਾ ਦੇ ਯਾਰ ਬਾਈ। ਤੇ ਆ ਮੈਂ ਹੁਣ ਹੁਣ ਉਧਰੇ ਕੁਲਚਾ ਖਾ ਕੇ ਸੀ ਤੇ ਮੈਂ ਪਰਲੀ ਸਾਈਡ ਜਾ ਰਿਹਾ ਲਹਿਰ ਦੇ ਪੁੱਲ ਉੱਪਰ ਦੀ। ਰੇਲ ਗੱਡੀ ਦੇਖ, ਰੇਲ ਗੱਡੀ ਦੀ ਲਾਈਨ ਉੱਪਰ। ਤੇ ਇੱਧਰ ਲੋਕ ਦੇਖ ਗੇੜਾ ਕੱਢਣ ਵੀ ਆ ਗਏ। ਹਜੇ ਅਸੀਂ ਘਰੇ ਜਾ ਕੇ ਰੋਟੀ ਖਾਵਾਂਗੇ, ਇਹ ਇਸ ਟਾਈਮ ਖਾ ਕੇ ਗੇੜਾ ਵੀ ਕੱਢਣ ਆ ਗਏ। ਦੇਖੋ ਸ਼ਹਿਰ 'ਚ ਐਂ ਕੰਮ ਚੱਲਦਾ। ਮੈਂ ਉੱਪਰ ਦੀ ਆ ਰਿਹਾ ਹੁਣ, ਦੇਖਣ ਲੱਗ ਰਹੇ ਸਾਰੇ ਵੀ ਪਤਾ ਨੀ ਲਾਈਟ ਲਾ ਕੇ ਕੀ ਕਰਨ ਲੱਗ ਰਿਹਾ। ਤੇ ਮੈਂ ਇਸ ਟਾਈਮ ਹੁਣ ਇੱਧਰ ਉੱਪਰ ਦੀ ਆ ਰਿਹਾ ਮੈਂ ਇਹਦੇ। ਰੇਲ ਗੱਡੀ ਆਉਣ ਵਾਲੀ ਆ ਤੇ ਉੱਧਰ ਬੈਠੇ ਨੇ ਯਾਤਰੀ, ਦੇਖਣ ਲੱਗ ਰਹੇ ਨੇ ਮੇਰੇ ਕਨੀਆਂ ਵੀ ਪਤਾ ਨੀ ਕੀ ਕਰੀ ਜਾਂਦਾ ਇਹ, ਇਕੱਲਾ ਹੀ ਬੋਲੀ ਜਾਂਦਾ। ਤੇ ਆਪਾਂ ਹੁਣ ਘਰੇ ਆ ਕੇ ਰੋਟੀ ਖਾਵਾਂਗੇ। ਇਹ ਰੋਟੀ ਖਾ ਕੇ ਇਸ ਟਾਈਮ ਹੁਣ ਗੇੜਾ ਕੱਢਣ ਆਉਂਦੇ ਆ, ਗੇੜਾ ਕੱਢਣ ਵੀ ਲੱਗ ਰਿਹਾ। ਉਹ ਉਧਰੋਂ ਆਏ ਆਪਾਂ, ਦੇਖ ਕਿੱਡੀ ਦੂਰੋਂ। ਆਪਾਂ ਇੱਧਰੋਂ ਉਤਰ ਕੇ ਬਾਜ਼ਾਰ 'ਚ ਚੱਲਣਾ ਆ ਹੁਣ ਆਪਾਂ। ਉਹ ਪਰਲੀ ਸਾਈਡੋਂ ਆਏ ਸੀ ਦੇਖੋ ਮੈਂ ਉਧਰੋਂ। ਫੇਰ ਵੀ ਠੰਡ ਲੱਗ ਰਹੀ ਆ, ਹੱਥ ਲਾਲ ਹੋ ਗਏ ਦੇਖੋ। ਨਾਲੇ ਮੋਟਰਸਾਈਕਲ ਤੇਜ਼ ਨਹੀਂ ਭਜਾਇਆ ਹੈਗਾ, ਤੀਹ ਦੀ ਸਪੀਡ ਤੇ ਲੈ ਕੇ ਆਈ ਤੀ ਮੈਂ ਚਲਾ ਕੇ। ਤੇ ਤੇ ਉਧਰ ਦੇਖੋ ਲੋਕ, ਇੰਨਾ ਠੰਡ ਪੈ ਰਹੀ ਆ, ਧੂਈਆਂ ਲਾ ਲਾ ਕੇ ਬੈਠੇ ਨੇ।
ਕਿੰਨੀ ਵੀਹ ਦੀ?
ਕੀ ਦੇਖਿਆ ਮੈਂ ਇੱਧਰ ਦੇਖੋ, ਦੁਕਾਨਾਂ ਸੱਤ ਵਜੇ ਬੰਦ ਕਰ ਦਿੰਦੇ ਨੇ। ਲੈ ਇੰਨੀ ਠੰਡੇ, ਮੈਂ ਠੰਡ ਹੀ ਜ਼ਿਆਦਾ ਪੈ ਰਹੀ ਆ ਯਾਰ। ਦੇਖੋ ਲੋਕ ਕਿਵੇਂ ਜਾਮ ਲਾ ਕੇ ਖੜ ਗਏ ਉਰੇ। ਐਡੇ ਸਿੱਧੀ। ਲੋ ਬਾਬੇ, ਆਪਾਂ ਲਹਿਰੇ ਤੋਂ ਹੁਣੇ ਹੁਣੇ ਆਏ ਸੀ ਤੇ ਠੰਡ ਬਹੁਤ ਪੈ ਰਹੀ ਆ, ਕੋਰਾ ਤੇ ਮੇਰੇ ਹੱਥ ਠਰ ਗਏ ਪੂਰੇ। ਤੇ ਤੁਹਾਨੂੰ ਜੇ ਬਲੌਗ ਵਧੀਆ ਲੱਗਿਆ ਤਾਂ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤਾਂ ਬਲੌਗ ਦਾ ਕਰਦੇ ਆ ਅੱਜ ਆਪਾਂ ਇੰਨਾ ਕੁ। ਬਾਏ, ਮਿਲਦੇ ਆ ਨੈਕਸਟ ਬਲੌਗ।